ਤਰੀਕੇ ਦੇ ਨਾਲ ਮੰਨਦੇ ਹੋ ਫਾਈਟ?
ਜੋ 5 ਸਾਲ ਤੁਸੀਂ ਕੰਮ ਕੀਤਾ ਸੀ, ਮਗਰਲੇ ਸਵਾ ਤਿੰਨ ਸਾਲ ਬਿਲਕੁਲ ਕੰਮ ਨਹੀਂ ਹੋਇਆ। ਸਰਕਾਰਾਂ ਅੱਜ ਸਾਰੇ ਫਰੰਟਾਂ ਤੇ ਫੇਲ ਨੇ, ਕੋਈ ਮਹਿਕਮਾ ਕੰਮ ਕਰਕੇ ਨਹੀਂ ਦਿਖਾ ਰਿਹਾ। ਲਾਅ ਐਂਡ ਆਰਡਰ ਬੜਾ ਨੀਵੇਂ ਲੈਵਲ ਤੇ ਪਹੁੰਚ ਚੁੱਕਿਆ ਹੋਇਆ। ਅੱਜ ਜਿਹੜੇ ਹਾਲਾਤ ਹੈ, ਉਹਦਾ ਇਲੈਕਸ਼ਨ ਹੈ। ਅੱਜ ਸਾਰੇ ਦਫ਼ਤਰ, ਰਜਿਸਟਰਾਰ ਦਫ਼ਤਰ, ਡੀਟੀਓ ਦਫ਼ਤਰ, ਬੁਰਾ ਹਾਲ ਹੈ ਸਾਰਿਆਂ ਦਾ। ਅਸੀਂ ਲੋਕਾਂ ਦੇ ਸਾਹਮਣੇ ਲਿਆ ਰਹੇ ਹਾਂ ਵੀ ਸਰਕਾਰ ਹਰੇਕ ਜਗ੍ਹਾ ਫੇਲ ਹੈ। ਅਗਲਾ ਸਵਾ ਸਾਲ, ਡੇਢ ਸਾਲ ਮੈਸੇਜ ਦੇਣ ਦਾ ਟਾਈਮ ਹੈ ਇਸ ਸਰਕਾਰ ਨੂੰ ਵੀ ਅਸੀਂ ਤੁਹਾਡੀ ਕਾਰਗੁਜ਼ਾਰੀ ਤੋਂ ਖੁਸ਼ ਨਹੀਂ। ਅਗਰ ਤੁਸੀਂ ਆਪਣਾ ਕੰਮ ਕਰਨ ਦਾ ਵਤੀਰਾ ਔਰ ਤਰੀਕਾ ਨਾ ਬਦਲਿਆ ਤਾਂ ਸਵਾ ਸਾਲ ਬਾਅਦ ਤੁਹਾਡਾ ਉਹੀ ਹਸ਼ਰ ਹੋਏਗਾ ਜੋ ਇਸ ਇਲੈਕਸ਼ਨ 'ਚ ਹੋਣ ਜਾ ਰਿਹਾ।
ਜੀ, ਵਿਪਕਸ਼ ਧੱਕੇ ਦਾ ਆਰੋਪ ਲਾ ਰਿਹਾ, ਕੀ ਕਹਿਣਾ?
ਲੋਕ ਬੜੇ ਸਿਆਣੇ ਆ। ਜਿੱਥੇ ਪਾਰਟੀ ਦਾ ਸਿੰਬਲ ਬੜੀ ਵੱਡੀ ਚੀਜ਼ ਹੈ, ਉੱਥੇ ਮੈਂ ਸਮਝਦਾ ਚਿਹਰਾ, ਕੈਂਡੀਡੇਟ ਕੌਣ ਆ, ਪਰਸਨੈਲਿਟੀ ਬੇਸਡ ਇਲੈਕਸ਼ਨ ਹੁੰਦੀ ਆ। ਗੱਲ ਇਹ ਆ ਕਿ ਆਮ ਆਦਮੀ ਪਾਰਟੀ ਕਹਿੰਦੀ ਸੀ ਵੀ ਸਾਡੀ ਵਲੰਟੀਅਰਸ ਦੀ ਪਾਰਟੀ ਆ। ਅੱਜ ਮੈਨੂੰ ਖੁਸ਼ੀ ਆ ਕਿ ਦੇਖੋ, ਰਾਣਾ ਤਾਂ ਖੇਤੀ ਕਰਦਾ ਸੀ, ਕੋਈ ਜੰਮਦਾ ਇੰਡਸਟਰੀਲਿਸਟ ਨਹੀਂ ਸੀ, ਤੇ ਇੰਡਸਟਰੀ ਵੀ ਕੀਤੀ, ਫਿਰ ਲੋਕਾਂ ਦੀ ਸੇਵਾ ਵੀ ਕੀਤੀ ਤੇ 25 ਸਾਲ ਉਹ ਕੰਮ ਕੀਤਾ ਕਿ ਜੇ ਕਪੂਰਥਲੇ ਜਿਵੇਂ ਡਾਲਡਾ, ਆਪਾਂ ਡਾਲਡਾ ਹੁੰਦਾ ਨਾ ਬ੍ਰਾਂਡ ਨੇਮ, ਤੇ ਆਪਾਂ ਲੋਕਾਂ ਦੇ ਚਰਨਾਂ 'ਚ ਹਮੇਸ਼ਾ ਪਏ ਰਹੇ, ਉਹਨਾਂ ਦੇ ਕੰਮ ਕੀਤੇ, ਲੋਕਾਂ ਨੇ ਚੁਣੀਆਂ। ਇਸੇ ਤਰ੍ਹਾਂ ਲੁਧਿਆਣੇ ਦੇ ਲੋਕਾਂ ਨੇ ਵੇਖਣਾ ਕਿ ਉਹਨਾਂ ਨਾਲ ਕਿੰਨੇ ਸਮੇਂ ਤੋਂ ਗਲੀਆਂ 'ਚ ਕਿਹੜਾ ਬੰਦਾ ਤੁਰਦਾ ਰਿਹਾ, ਦਫ਼ਤਰਾਂ 'ਚ ਕਿਹੜਾ ਬੰਦਾ ਕੰਮ ਕਰਾਉਂਦਾ ਰਿਹਾ ਔਰ ਕਿਸ ਬੰਦੇ ਦੇ ਵਿੱਚ ਰਾਜ ਕਰਨ ਦੀ ਜੁਰਤ।
ਰਾਣਾ ਜੀ, ਜਿਵੇਂ ਸਵਾਲ ਚੁੱਕੇ ਜਾ ਰਹੇ ਸੀ ਕਾਂਗਰਸ ਦੀ ਯੂਨਿਟੀ ਨੂੰ ਲੈ ਕੇ ਤੇ ਅੱਜ ਸਾਰੇ ਇਕੱਠੇ ਹੋਏ ਨੇ।
ਉਹ ਯਾਰ, ਸਵਾਲ ਬੰਦ ਹੋ ਗਈ ਬੋਲਤੀ ਬੰਦ, ਬੰਦ ਹੈ ਨਾ ਹੁਣ ਤਾਂ ਕੰਮ, ਸਾਰੇ ਇਕੱਠੇ ਆ ਯਾਰ।
ਤੇ ਅੱਗੇ ਵੀ
ਬਿਲਕੁਲ ਇਸੇ ਤਰ੍ਹਾਂ ਇਧਰੋਂ ਹੋਰ ਤੇਜ਼ੀ ਦੀ ਰਫ਼ਤਾਰ ਨਾਲ ਇਹ ਕੰਮ ਹੋਊਗਾ ਮਹਾਰਾਜ।
ਸੋ ਲਗਾਤਾਰ ਤੁਹਾਨੂੰ ਦਿਖਾ ਰਹੇ ਹਾਂ।